ਸਾਰੀਆਂ ਪਾਰਟੀਆਂ ਅਸੀਂ ਜਿਹੜੀਆਂ ਦੋ ਫੋਰਮਾਂ ਲੋ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ, ਦੋ ਫੋਰਮਾਂ ਨੂੰ ਮੋਰੇ ਕੀਤਾ ਜਾ ਰਿਹਾ। 13 ਜਿਹੜੇ ਭਾਜਪਾ ਦੇ ਉਮੀਦਵਾਰ ਹੈ, ਇਹਨਾਂ ਦੇ ਘਰਾਂ ਦੇ ਬੂਹੇ ਅੱਗੇ ਅੱਜ ਅਸੀਂ ਫੈਸਲਾ ਕੀਤਾ ਸੀ ਦੋ ਫੋਰਮਾਂ ਨੇ ਵੀ ਅਸੀਂ ਧਰਨਾ ਲਾਵਾਂਗੇ। ਸਾਡੇ ਜਿਹੜੇ ਤਿੰਨ ਨੌਜਵਾਨ ਨੇ, ਮਨਦੀਪ ਸਿੰਘ ਵਾਟਰ ਕੈਨਲ ਆ ਜਲਵੇੜਾ ਪਿੰਡ ਤੋਂ, ਤੇ ਇੱਕ ਤਿੰਨ ਮੁੰਡੇ ਹੋਰ ਜਿਹੜੇ ਅਸੀਂ ਇੱਕ ਮਹੀਨਾ ਸ਼ੰਭੂ ਰੇਲਵੇ ਰੈਕ ਤੇ ਟ੍ਰੇਨ ਰੋਕ ਕੇ ਰੋਕੀ ਰੱਖੀ, ਸਾਡੇ ਨਾਲ ਕੋਈ ਗੱਲ ਕਰਨ ਵਾਸਤੇ ਨਹੀਂ, ਉਹਨਾਂ ਮੁੰਡਿਆਂ ਨੂੰ ਨਹੀਂ ਛੱਡਿਆ। ਉੱਥੇ ਅਸੀਂ ਧਰਨਾ ਮਹੀਨੇ ਪਿੱਛੋਂ 32 ਦਿਨ ਪਿੱਛੋਂ ਚੁੱਕਿਆ ਸੀ। ਅਸੀਂ ਫੈਸਲਾ ਲਿਆ ਸੀ ਵੀ ਹੁਣ ਇਹਨਾਂ ਦੇ ਘਰਾਂ ਦੇ ਬੂਹੇ ਅੱਗੇ ਜਾਵਾਂਗੇ ਭਾਜਪਾ ਦੇ। ਅੱਜ ਜਿਹੜੀਆਂ ਬਾਕੀ ਮੰਗਾਂ ਸਾਡੀਆਂ 10 ਮੰਗਾਂ ਸੀ, ਉਹਨਾਂ ਬਾਬਤ ਇਹਨਾਂ ਨੂੰ ਪੁੱਛਾਂਗੇ। ਐਮਐਸਪੀ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤ, ਬੜਾ 58 ਸਾਲ ਤੋਂ ਉੱਪਰ ਦੇ ਜਿਹੜੇ ਆ ਕਿਸਾਨ ਮਜ਼ਦੂਰ ਦੀ 10,000 ਰੁਪਈਆ ਜਿਹੜੀ ਪੈਨਸ਼ਨ, ਨਰੇਗਾ 'ਚ 200 ਦਿਨ ਦੀ ਦਿਹਾੜੀ ਦੀ ਮੰਗ ਪੁੱਛਾਂਗੇ ਤੇ 700 ਰੁਪਈਆ ਦਿਹਾੜੀ ਦੀ ਗੱਲ ਕਰਾਂਗੇ। ਅਜੇ ਮਿਸ਼ਰਾ ਟੈਨੀ, ਜਿਹਨੇ ਇੱਕ ਪੱਤਰਕਾਰ ਤੇ ਸਾਡੇ ਕਿਸਾਨ ਸ਼ਹੀਦ ਗੱਡੀ ਚੜਾ ਕੀਤੇ ਸੀ, ਗੱਡੀ ਚੜਾ ਕੇ, ਉਹ ਸਵਾਲ ਲਖੀਮਪੁਰ ਖੀਰੀ, ਉਹਨਾਂ ਨੂੰ ਫਿਰ ਟਿਕਟ ਦਿੱਤੀ ਗਈ ਹੈ, ਉਹਨਾਂ ਬਾਰੇ ਸਵਾਲ ਪੁੱਛਣੇ ਆ। ਬੀਮਾ, ਫਸਲੀ ਬੀਮਾ ਯੋਜਨਾ ਜਿਹੜੀ ਸਰਕਾਰ ਆਪ ਆਪਦੇ ਕੋਲੋਂ ਅਦਾ ਕਰਕੇ ਪ੍ਰੀਮੀਅਮ ਕਰੇ, ਇਹ ਸਾਰੀਆਂ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਤੇ ਅਸੀਂ ਆਏ ਹਾਂ।
ਅਗਲੀ ਰਣਨੀਤੀ ਕਿਸਾਨ ਜਥੇਬੰਦੀ ਦੀ ਕੀ ਹੋਏਗੀ?
ਵੀ ਅਗਲੀ ਰਣਨੀਤੀ ਅੱਜ ਸਾਡਾ ਜਿਹੜਾ ਪ੍ਰੋਗਰਾਮ 12 ਤੋਂ ਲੈ ਕੇ 4 ਵਜੇ ਤੱਕ ਕਰੇ, ਉਸ ਤੋਂ ਬਾਅਦ ਜਿਹੜੇ ਦੋ ਫੋਰਮਾਂ ਦਾ ਫੈਸਲਾ ਹੋਏਗਾ ਉਸੇ ਤਰ੍ਹਾਂ ਕਰਾਂਗੇ।
ਗੁਰਮੇਲ ਸਿੰਘ ਫਤਿਹਵਾਲਾ, ਸੂਬਾ ਕਮੇਟੀ ਮੈਂਬਰ ਤੇ ਜ਼ਿਲ੍ਹਾ ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਿਰੋਜ਼ਪੁਰ ਤੋਂ ਜੀ। ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਜੋ punjab ਹਰਿਆਣਾ ਦੇ ਬਾਰਡਰਾਂ ਦੇ ਉੱਤੇ ਦੋ ਫੋਰਮ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੰਦੋਲਨ ਪਿਛਲੀ 13 ਫਰਵਰੀ ਤੋਂ ਚੱਲ ਰਿਹਾ ਵਾ। ਉਸ ਅੰਦੋਲਨ ਤੋਂ ਐਲਾਨ ਕੀਤਾ ਗਿਆ ਸੀ ਕਿ ਅੱਜ punjab ਤੇ ਹਰਿਆਣਾ ਦੇ ਜਿਹੜੇ ਭਾਜਪਾ ਦੇ ਉਮੀਦਵਾਰ ਆ, ਉਹਨਾਂ ਦੇ ਘਰਾਂ ਅੱਗੇ ਜਿਹੜੀ ਉਹ ਧਰਨੇ ਲਾਏ ਜਾਣਗੇ। ਉਸ ਤਹਿਤ ਅੱਜ ਅਸੀਂ ਫਿਰੋਜ਼ਪੁਰ ਵਿਖੇ ਜਿਹੜਾ ਰਾਣਾ ਸੋਢੀ ਜੀ ਫਿਰੋਜ਼ਪੁਰ ਹਲਕਾ ਲੋਕ ਸਭਾ ਤੋਂ ਉਮੀਦਵਾਰ ਹੈਗੇ ਨੇ Rana Gurmit Singh Sodhi ਜੀ, ਉਹਨਾਂ ਦੇ ਘਰ ਅੱਗੇ ਅਸੀਂ ਪਹੁੰਚੇ ਆ। ਦੋਨਾਂ ਫੋਰਮਾਂ ਦੀਆਂ ਜਥੇਬੰਦੀਆਂ ਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਪਹੁੰਚੇ ਆ। ਸੋ ਸਾਡੇ ਜਿਹੜੇ ਜੋ ਸਾਡੇ ਉੱਤੇ 13 ਫਰਵਰੀ ਤੋਂ ਖਾਲੀ ਹੱਥਾਂ ਦੀ ਅਸੀਂ ਲੜਾਈ ਲੜਨ ਮੋਦੀ ਸਰਕਾਰ ਤੋਂ ਮੰਗਾਂ ਮਨਵਾਉਣ ਵਾਸਤੇ ਜਾ ਰਹੇ ਸੀ, ਉਹਨਾਂ ਪ੍ਰਤੀ ਸਾਡੇ ਸਵਾਲ ਆ, ਕਿਉਂਕਿ ਅਸੀਂ ਖਾਲੀ ਹੱਥਾਂ ਦੇ ਨਾਲ ਅੱਗੇ ਵਧ ਰਹੇ। ਸਾਡੇ ਅੱਗੇ ਸੜਕਾਂ ਦੇ ਅੱਗੇ ਬੈਰੀਕੇਡਿੰਗ ਕਰਕੇ ਕਿੱਲ ਗੱਡ ਕੇ ਮੋਦੀ ਸਰਕਾਰ ਨੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਢਾਇਆ ਵਾ। ਦਿੱਲੀ ਸਾਡੀ ਰਾਜਧਾਨੀ, ਅਸੀਂ ਦੇਸ਼ ਦੇ ਨਾਗਰਿਕ, ਸਾਨੂੰ ਹੱਕ ਨਹੀਂ ਆ। ਸਾਡਾ ਸਵਾਲ ਆ ਵੀ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ? ਸਾਡੇ ਕਿਸਾਨਾਂ ਮਜ਼ਦੂਰਾਂ ਦਾ ਤਸ਼ੱਦਦ ਕਿਉਂ ਢਾਇਆ? ਇਹ ਅਸੀਂ ਸਵਾਲ ਕਰਨ ਆਏ ਆ। ਸਾਡੇ ਸ਼ੁਭ ਕਰਨ ਨੂੰ ਸ਼ਹੀਦ ਕਿਉਂ ਗੋਲੀਆਂ ਮਾਰ ਕੇ ਕੀਤਾ ਗਿਆ? ਇਹ ਸਵਾਲ ਕਰਨ ਆਏ ਆ। 350 ਦੇ ਕਰੀਬ ਸਾਡੇ ਜਿਹੜੇ ਕਿਸਾਨ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਉਹ ਜ਼ਖਮੀ ਕੀਤੇ ਗਏ ਆ, ਉਹਨਾਂ ਦਾ ਕੀ ਕਸੂਰ ਸੀ? ਤੇ ਉਹਦੇ ਨਾਲ ਜੋ ਦਿੱਲੀ ਅੰਦੋਲਨ ਦੀਆਂ ਮੰਨੀਆਂ ਹੋਈਆਂ ਮੰਗਾਂ, ਉਹ ਲਾਗੂ ਕਿਉਂ ਨਹੀਂ ਕੀਤੀਆਂ ਗਈਆਂ? ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਸੀ ਸਾਡੀ, ਬਿਜਲੀ ਸੋਧ ਬਿੱਲ ਵਾਪਸ ਲੈਣ ਦੀ ਗੱਲ ਸੀ, ਜਿਹੜੇ ਪਰਚੇ ਪਾਏ ਸੀ ਪਹਿਲੇ ਅੰਦੋਲਨ ਦੌਰਾਨ ਉਹ ਰੱਦ ਕਰਨ ਦੀ ਗੱਲ ਸੀ, ਲਖੀਮਪੁਰ ਖੀਰੀ ਘਟਨਾ ਦੇ ਦੋਸ਼ੀ ਆਸ਼ੀਸ਼ ਮਿਸ਼ਰਾ ਟੈਣੀ ਤੇ ਉਹਨਾਂ ਦੇ ਪਿਤਾ ਅਜੇ ਮਿਸ਼ਰਾ ਟੈਣੀ, ਉਹਨਾਂ ਨੂੰ ਜੇਲ੍ਹਾਂ ਪਿੱਛੇ ਡੱਕਣ ਦੀ ਸਾਡੀ ਮੰਗ ਸੀ, ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਜਾ ਰਿਹਾ ਵਾ। ਇਹ ਸਾਡੇ ਸਵਾਲ ਲੈ ਕੇ ਆ ਰਹੇ ਆ। ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜਾ 200 ਦਿਨ ਦੀ ਜਿਹੜੀ ਦਿਹਾੜੀ ਦੀ ਮੰਗ ਕਰ ਰਹੇ ਆ, 700 ਰੁਪਈਆ ਪਰ ਦਿਹਾੜੀ ਦੀ ਮੰਗ ਕਰ ਰਹੇ ਹਾਂ, ਮਨਰੇਗਾ ਤਹਿਤ ਕੀਤੀ ਜਾਵੇ। ਇਸੇ ਤਰ੍ਹਾਂ ਜਿਹੜੀ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਮੋਦੀ ਸਰਕਾਰ ਵੱਲੋਂ 2014 ਦੇ ਵਿੱਚ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਫਸਲਾਂ ਦੇ ਭਾਅ ਦਿੱਤੇ ਜਾਣਗੇ, ਅੱਜ ਕਿਉਂ ਨਹੀਂ ਦਿੱਤੇ ਗਏ? 10 ਸਾਲ ਸਰਕਾਰ ਬੀਤ ਗਈ ਆ। ਜਿਹੜਾ ਕਰਜ਼ਾ ਮੁਕਤੀ ਦੀ ਗੱਲ ਕੀਤੀ ਗਈ ਭਾਜਪਾ ਸਰਕਾਰ ਵੱਲੋਂ, ਅਜੇ ਤੱਕ ਕਰਜ਼ਾ ਮੁਕਤੀ ਕਿਉਂ ਨਹੀਂ ਕੀਤੀ ਗਈ? ਸਾਡਾ ਤਰਕ ਆ ਵੀ ਜੇਕਰ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਵਾ 15,000 ਕਰੋੜ ਤੋਂ ਉੱਪਰ ਦਾ, ਤੇ ਕਿਸਾਨਾਂ ਮਜ਼ਦੂਰਾਂ ਦਾ ਕਿਉਂ ਨਹੀਂ ਕੀਤਾ ਜਾ ਸਕਦਾ? ਇਹ ਸਾਰੇ ਸਵਾਲ ਰਾਣਾ ਸੋਢੀ ਜੀ ਅੱਗੇ ਲੈ ਕੇ ਆਏ ਸੀ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ। ਸਾਨੂੰ ਬੈਰੀਕੇਟਿੰਗ ਕਰਕੇ ਇੱਥੇ ਰੋਕਿਆ ਹੋਇਆ ਵਾ। ਹੁਣ ਦੇਖਣਾ ਇਹ ਹੋਊਗਾ ਕਿ ਰਾਣਾ ਸੋਢੀ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਕਿ ਨਹੀਂ ਦਿੰਦੇ, ਜਾਂ ਸਵਾਲਾਂ ਤੋਂ ਪਹਿਲਾਂ ਦੀ ਤਰ੍ਹਾਂ ਭੱਜਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ।
ਅਗਲੀ ਰਣਨੀਤੀ ਕਿਸਾਨ ਜਥੇਬੰਦੀ ਦੀ ਤਰਫ ਕੀ ਹੋਏਗੀ?
ਦੇਖੋ ਜੀ, ਅੱਜ ਦਾ ਸਾਡਾ 4 ਘੰਟੇ ਦਾ ਪ੍ਰੋਗਰਾਮ ਹੈਗਾ ਵਾ, ਜੋ ਪੂਰੇ ਪੰਜਾਬ ਤੇ ਹਰਿਆਣਾ ਦੇ ਵਿੱਚ ਜਿੰਨੇ ਵੀ ਭਾਜਪਾ ਉਮੀਦਵਾਰ ਆ, ਉਹਨਾਂ ਦੇ ਘਰਾਂ ਅੱਗੇ 12 ਤੋਂ 4 ਵਜੇ ਤੱਕ ਸਾਡਾ ਸ਼ਾਂਤਮਈ ਤਰੀਕੇ ਨਾਲ ਇਹ ਪ੍ਰੋਗਰਾਮ ਆ, ਧਰਨਾ ਪ੍ਰਦਰਸ਼ਨ ਕਰਦਾ, ਤੇ ਅਗਲਾ ਜੋ ਵੀ ਮੋਰਚੇ ਵੱਲੋਂ ਐਲਾਨ ਆਊਗਾ ਉਹ ਇਸੇ ਤਰ੍ਹਾਂ ਹੀ ਲਾਗੂ ਕੀਤਾ ਜਾਊਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।